ਬਾਈ ਜੀ, Mana dairy farm ਦੇ ਸਾਰੇ ਹੀ ਭੈਣ ਭਰਾਵਾਂ ਦਾ welcome. ਤੇ ਮਾਣੇ ਬਾਈ ਲੱਗਿਆ ਫੇਰ ਵੀਡੀਓ ਬਣਾਉਣ। ਬਾਈ ਜਰਸੀ ਵੈੜ ਲੈ ਕੇ ਆਇਆ, ਬਹੁਤ ਸੋਹਣੀ ਝੁੰਗੀ, ਤਾਜੀ ਸੂਈ, ਵੱਡੇ ਰਿਕਾਰਡ ਵਾਲੀ ਵੱਛੀ ਆ, ਬਹੁਤ ਵਧੀਆ ਠੰਡੀ ਸੀਰ, ਕਾਨੋਂ ਗੱਲਾਂ ਪੂਰੀ ਕਮਾਲ ਆ ਵੱਛੀ ਦੀ, ਪੂਰੀ ਕਮਾਲ ਆ। ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਜੀ। ਸਭ ਵਧੀਆ, ਠੀਕ ਠਾਕ ਜੀ।
ਬਹੁਤ ਵਧੀਆ, ਕਿਰਪਾ ਜੀ।
ਜਿੰਨੇ Mana dairy farm ਦੇ ਭੈਣ ਭਰਾ ਜੁੜੇ ਆ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ।
ਹੋਰ ਸੁਣਾਓ? ਹਾਂਜੀ।
ਤੇ ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ ਤੇ ਰਹਿੰਦੇ ਵੀਰ ਵੀ ਨਾਲ ਜੁੜੋ, ਚੈਨਲ ਨੂੰ ਸਬਸਕ੍ਰਾਈਬ ਕਰੋ।
ਹਾਂਜੀ। ਠੀਕ ਹੈ ਜੀ।
ਹਰ ਵਾਰ ਹਰ ਵੀਡੀਓ 'ਚ ਇਹੋ ਗੱਲ ਆਖੀਦੀ ਆ ਕਿ ਰਹਿੰਦੇ ਵੀਰ ਵੀ ਸਾਰੇ ਨਾਲ ਜੁੜੋ, ਵੱਧ ਤੋਂ ਵੱਧ ਚੈਨਲ ਨੂੰ ਵਧਾਓ।
ਹਾਂਜੀ। ਸਹੀ ਹੈ, ਸਾਰੇ ਭੈਣ ਭਰਾਵਾਂ ਨਾਲ ਹੈ। ਹਾਂਜੀ।
ਤੇ ਬਾਕੀ ਵੀਡੀਓ ਆਪਣੀ ਡੰਗਰ ਦੋ ਹੋਣ ਤਿੰਨ ਹੋਣ ਰੋਜ਼ ਆਉਂਦੀ ਆ।
ਹਾਂ, ਠੀਕ ਜੀ।
ਹਾਂਜੀ, ਕੱਲ੍ਹ ਜਰਾ ਕੰਮ ਹੀ ਤੇ ਬਾਬਾ ਜੀ ਨਾਲ ਮਾਲ ਪਾਤਾ ਸੀ।
ਮਾਲ ਬਾਤ ਹੈ ਬਾਬਾ ਨੇ ਜੀ।
ਹਾਂਜੀ।
ਮਾਲ ਵੇਖਿਆ ਜੀ ਮਿੰਟ ਤੋਂ ਪਹਿਲਾਂ ਇੱਕੋ ਇੱਕੋ ਘਰ ਲੈ ਕੇ ਦੋਵੇਂ ਜਣੇ ਸੌਦੇ ਹੋਏ ਨਾ ਪੋਲੇ ਦੇ ਤੇ ਮੈਨੂੰ ਮਿਲੀ।
ਝੱਟ ਹੀ ਵੇਖ ਗਿਆ ਏ। ਠੀਕ ਜੀ। ਠੀਕ ਠੀਕ ਜੀ। ਤੇ ਬਾਈ ਗਿਆ ਸੀ ਕਿਤੇ ਗੱਲ।
ਹਾਂਜੀ
ਜੀ ਗਏ ਕੱਲ।
ਉਹ ਆ ਸਵੇਰੇ ਆਇਆ ਵੀਡੀਓ
ਹਾਂ,
ਠੀਕ ਜੀ।
ਜ਼ਰੂਰੀ ਕੰਮ।
ਹਾਂਜੀ, ਵੱਛੀਆਂ ਅੱਜ ਹੀ ਵੀਰ ਜੀ ਆਪਣੇ ਕੋਲ ਬੈੜਾਂ ਤਿੰਨ ਹੀ ਚੰਗੀਆਂ ਤੇ ਦੋ ਵੱਛੀਆਂ ਹੁਣੇ ਲੱਦ ਕੇ ਘੱਲੀਆਂ ਜੀ।
ਹਾਂਜੀ। ਮੱਛੀਆਂ ਰਾਤੀਆਂ ਵੀਡੀਓ ਬਣਾਉਣ ਤੋਂ ਪਹਿਲਾਂ ਹੀ।
ਉਹਨਾਂ ਨੇ ਆਖਿਆ ਵੀਡੀਓ ਪਾਉਣੀ ਤੋਂ ਕਾਹਲੇ ਪੈ ਗਏ ਤੇ ਦੂਰ ਜਾਣਾ ਨਾ ਲਾ ਦੋ।
ਠੀਕ ਜੀ। ਤੇ ਇੱਕੋ ਵਛੀ ਰਹਿ ਕੋਲ, ਇੱਕੋ ਰਹਿ ਗਈ ਫਿਰ।
ਹਾਂਜੀ, ਉਹਨਾਂ ਗੱਡੀ ਆਪਣੀ ਨਾਲ ਲਿਆਂਦੀ। ਹਾਂਜੀ, ਹੁਣ ਇੱਕੋ ਵੈੜ ਜਰਸੀ ਝੁੰਗੀ ਦੇ, ਦੂਜਾ
ਠੀਕ ਜੀ।
ਇਹ ਵੀ ਜੀ ਇੱਕ ਜਰਸੀ ਹੁੰਦੀ ਆ ਕ੍ਰੋਸ, ਇਹ ਨਾਲ ਸ਼ੇਰੀ ਆ।
ਸੂਆ, ਮੂੰਹ ਚੌਗੀ ਜੇ। ਸ਼ੇਰੀ ਜੇ।
ਸੇਰੀ ਆ।
ਹਾਂਜੀ, ਮੱਥੇ ਦੇ ਵਿੱਚ ਪਾਨ ਦਾ ਪਤਾ ਹੁੰਦਾ ਵਾ।
ਦੇਖੋ,
ਹਰ ਇੱਕ
ਠੀਕ ਹੈ,
ਹਾਂਜੀ,
ਨਿਸ਼ਾਨੀ ਇਹ ਚ ਪੂਰੀ ਆ
ਪਾਨ ਦਾ ਪਤਾ।
ਇਹ
ਦੇਖੋ, ਪਾਣ ਦਾ ਪਤਾ ਜੇ
ਜਿਹਨੂੰ।
ਛੇਤੀਆਂ ਚੀਜ਼ ਨਹੀਂ ਮਿਲਦੀ। ਝੁੰਗੀ ਗਾਂ ਤੇ ਝੁੰਗਾ ਬੋਲਦ ਚੈਨਲ ਦੇ ਦਰਿਆਓਂ ਪਾਰ ਹੋਵੇ ਨਾ ਤੇ ਮੁੱਲ ਨਾ ਕਰੋ, ਲੈ ਲਓ।
ਠੀਕ ਹੈ। ਹਾਂ, ਠੀਕ ਜੀ।
ਲੈ ਲਓ।
ਬਹੁਤ ਕੰਮ ਹੁੰਦਾ ਤੇ ਗਾਈਆਂ ਦੁੱਧ ਵਾਲੀ ਹੁੰਦੀਆਂ ਜੀ, ਕਰਮਾਂ
ਵੀ ਕਰਮ ਵਾਲਾ ਹੁੰਦਾ ਏ।
ਕਰਮ ਵਾਲਾ ਇਹ
ਵਾਲਾ ਹੁੰਦਾ।
ਠੀਕ ਹੈ।
ਜੀ ਵੀ ਹੁੰਦਾ ਇਹਦਾ ਕਰਮ ਵਾਲਾ, ਉਹ ਜੀ ਇਹਦੀ ਗੱਲ ਆ।
ਠੀਕ ਜੀ।
ਬਹੁਤ ਜ਼ਿਆਦਾ ਵੈੜ ਨੇ ਆਉਂ ਥੱਲੇ ਥੱਪੇ ਲਾਏ ਜਾਂ ਜੰਗਲੀ ਗਾਂ ਹੁੰਦੀ ਆ, ਬਹੁਤ
ਜੰਗਲੀ ਗਾਂ ਹੁੰਦੀ, ਸਹੀ ਗੱਲ ਜੀ।
ਰਾਤੀ ਸੂਈ ਜੇ, ਰਾਤੀ ਸੂਈ ਵੀਰ ਜੀ,
ਜ਼ਿਆਦਾ ਕੁਆਲਿਟੀ ਵਾਲੀ ਆ ਇਹ।
ਰਾਤੀ ਸੂਈ ਹੈ।
ਰਾਤੀ ਇੱਕੋ ਬੰਦੇ ਮਿਲਣੇ
ਮਿਲਣੀ ਪਰ ਵੀਰ ਇੱਕੋ ਬੰਦੇ ਨੂੰ ਆ ਜਿਹੜੀ ਗੱਲ ਆ, ਤੇ ਪਰ ਜਿਹਦੇ ਘਰ ਗਾਂ ਚਲ ਗਈ ਨਾ,
ਹਾਂ, ਜਿਹਦੇ ਚੱਲ ਗਈ ਨਜ਼ਾਰੇ ਮੰਨੂਗੀ ਫਿਰ,
ਮੈਂ ਨਾ ਵੀ
ਮੈਂ ਨਾ ਤਾਰ ਦੂਗੀ ਇਸ ਤਰ੍ਹਾਂ ਦੀ ਵਜ੍ਹਾ।
ਅੱਤ ਕਰਾਊਗੀ।
ਜੇ ਹੋਰ ਵੀ ਕੋਈ ਚਾਹੀਦੀ ਹੋਊਗੀ ਤੇ ਬੇਸ਼ੱਕ ਫੋਨ ਤੇ ਸਾਨੂੰ ਕਹਿੰਦਾ ਕਰੋ, ਲਿਆ ਦਾਂਗੇ।
ਤੇ ਵਹਿੜਾਂ ਰੋਜ਼ ਆਉਂਦੀਆਂ ਨਾ,
ਹਾਂ,
ਆ ਕੋਈ ਗੱਲ ਨਹੀਂ,
ਵਹਿੜਾਂ ਮਾਲ ਰੋਜ਼ ਆਉਂਦਿਆ।
ਬਹੁਤ ਪਤਾ ਗੱਲ ਕੀ ਵੀਰ ਜੀ, ਹੁਣ
ਤੇ ਜਾਇਜ਼ ਭਾਅ ਆ, ਭਾਅ ਬਹੁਤ ਜਾਇਜ਼ ਮਿੱਠਾ ਜਿਹਾ।
ਜਿਹੋ ਜਿਹੀ ਵੈੜ ਚਾਹੀਦੀ ਉਹੀ ਡਿਮਾਂਡ ਕਰਿਆ ਕਰੋ।
ਵਾਢੀ ਵੂਢੀ ਵਾਢੀ ਪੈ ਗਈ ਆ ਤੇ ਬਾਜ਼ਾਰ ਫਰਕ ਪਾਤਾ ਥੋੜਾ ਜਿਹਾ,
ਸਹੀ ਗੱਲ ਜੀ। ਹਾਂਜੀ। ਠੀਕ ਜੀ।
ਥੋੜਾ ਜਿਹਾ ਡਾਊਨ ਕਰਤਾ,
ਜਾਇਜ਼ ਬਿਲਕੁਲ।
ਜਾਇਜ਼ ਭਾਅ ਵੀ ਚਲੋ ਠੀਕ ਆ ਹਨਾ,
ਹਾਂਜੀ ਹਾਂਜੀ,
ਥੋੜਾ ਡਾਊਨ ਕਰਤਾ।
ਜੇ ਸਿੰਗਾਂ ਦੀ ਕੋਈ ਝੱਗੇ ਨਾ ਵੀ ਆਖੀ ਕੋਈ ਜਾਂ ਲੱਸੀ ਨਹੀਂ ਪਾਉਣੀ, ਉੱਤੇ ਥੱਲੇ ਬਾਲ ਕੇ ਰੱਖ ਕੇ ਚੋਣਾ ਵਾ, ਕੋਈ ਕੋਈ ਗੱਲ ਨਹੀਂ।
ਹੁਣ ਫਸਲਾਂ ਪੱਕੀਆਂ। ਹਾਂ, ਤੇ ਕੋਈ ਘੂਰਦੀ ਘਰ ਦੀ ਨਹੀਂ, ਠੰਡੀ ਪੂਰੀ ਹੈ।
ਮੈਂ ਨਾ ਵੀਰ ਜੀ ਸਾਰੀਆਂ ਗੱਲਾਂ ਦੀਆਂ ਵਿਖਾਉਂਦੇ ਆ, ਪਰ ਵੱਛੀ ਆ ਕੇ ਜਿਹਨੂੰ ਕਹਿੰਦੇ ਕਮਾਲਾਂ, ਤੇ ਥੱਲੇ ਥੱਬੇ ਹੀ
ਠੀਕ ਜੀ। ਫਰਿੱਜ ਆ ਤੇ।
ਦੇਖੋ ਜੀ,
ਲਾਏ ਵੱਛੀ।
ਠੀਕ ਜੀ।
ਰਾਤੀ ਸੂਈ ਜੇ, ਸਵੇਰੇ ਵੀਰ ਜੀ
ਆਹ ਵੇਖੋ,
ਵੇਖੋ, ਲੇਵਾ ਕਰੋ
5 ਕਿਲੋ ਹੌਲੀ ਕੀਤੀ ਜੀ।
ਵੇਖੋ ਵੈੜ ਲੈ
ਚੈੱਕ, ਠੰਡੀ
ਹਾਂਜੀ,
ਤੇ ਇੱਦਾਂ ਥੱਲੇ ਬਹਿ ਜਾਓ,
ਸੀਰ ਵੇਖੋ, ਕਮਾਲ ਹੈ ਪੂਰੀ ਦੇ।
5
ਬਹੁਤ ਠੰਡੀ ਆ ਵੱਛੀ,
ਠੀਕ ਜੀ।
ਸਵੇਰੇ 5 ਕਿਲੋ ਵੀਰ ਜੀ ਹੌਲੀ ਕੀਤੀ ਜੇ।
ਗੱਲ ਕਰਨਾ ਨਹੀਂ ਕੋਈ।
ਠੀਕ ਜੀ।
ਜੇ ਗਾਂ ਲੈਣੀ ਹੈ ਤੇ ਇਹ ਵੀ ਚੰਗੀ ਕਰਤੂਤਨ ਲੈਣੀ ਤੇ ਮਾੜੀ ਨਹੀਂ ਲੈਣੀ।
ਕਰਤੂਤ ਠੰਡੀ ਸੀਰ ਜਿਹਨੂੰ ਆਂਦੇ ਆ।
ਨਹੀਂ ਵੇਖੋ ਗਾਂ
ਵੇਖੋ ਲੇਵਾ ਲੂਵਾ ਤੇ ਮੈਂ ਕਹਿਣਾ ਪੰਡਾਂ ਹੀ ਪਾਈਆਂ ਤੇ
ਭਾਵੇਂ ਥੱਲਿਓਂ ਦੀ, ਗਾੜੀਆਂ ਦੀ, ਮਗਰੋਂ ਦੀ ਬਹਿ ਜਾਓ।
ਪਰਲੀ ਸਾਈਡ ਤੋਂ ਹੋ ਕੇ ਥਾਂ ਦਿਖਾ ਦਿਓ ਇੱਕ ਵਾਰੀ, ਇੱਧਰ ਨੂੰ ਦਿਖਾ ਦਿਓ ਭਾਵੇਂ।
ਕੋਈ ਗੱਲ ਨਹੀਂ,
ਪੂਰੀ ਪਾਂਡੀ ਪਾਈ ਲੇਵੇ ਵਾਲੀ ਤੇ ਕਮਾਲ ਕੀਤੀ ਹੈ।
ਤੋਰੀਏ ਵੀਰ ਜੀ। ਹਾਂਜੀ, ਤੋਰੋ।
ਤੋਰੋ ਤੋਰੋ ਵੀਰ ਜੀ, ਤੋਰੋ।
ਇਹ ਚੌਕੀ ਜੇ।
ਚੌਕੀ ਜੀ ਮੂੰਹ।
ਮੂੰਹ ਚਾਰ ਦੰਦ ਆ ਵੱਛੀ,
ਠੀਕ ਜੀ।
ਚਾਰ ਦੰਦ, ਪਰ ਵੱਛੀ ਪੂਰੇ ਕੱਦ ਕਾਠ ਵਾਲੀ, ਚੰਗੀ ਟੌਪ ਦੀ ਆ।
ਠੀਕ ਠੀਕ ਜੀ।
ਮੂੰਹ ਚਾਰ ਦੰਦ, ਥਣ ਵੇਖੋ ਵੀਰ ਜੀ ਕਿਹੜਾ ਲੱਗਾ ਇਹਨੂੰ।
ਖਾਣਾ ਜੀ ਤੁਸੀਂ ਦੱਸੋ ਹੁਣ ਕਿਹੜਾ ਲੱਗਾ।
ਵੇਖੋ ਮੈਂ ਨਾ ਵੀਰ ਜੀ
ਬਾਬਾ ਜੀ ਦੱਸੋ ਕਿਆ ਖਾਣਾ ਜੀ?
ਇਹ ਵੀ ਜੀ 9 ਥਾਣਾ ਵਧੀਆ ਕਰਨਾ ਚਾਹੀਦਾ ਨਾ।
ਨੌ ਕੜਾ ਥਾਣੇ ਆ।
ਦੇਖੋ ਠੰਡੀ ਸੀਲ, ਭਾਵੇਂ ਬਾਬਾ ਬਹਿਰੇ ਭਾਵੇਂ
ਚਵਾ ਇਹੋ ਜਿਹਾ ਲੱਗਾ ਵੀ ਭਾਵੇਂ ਨਿਆਣਾ ਬਹਿ ਕੇ ਚੋਲੇ, ਕੋਈ ਸਿਆਣਾ ਜਨਾਨੀ ਭੈਣ ਭਰਾ ਚੋਲੇ, ਕੋਈ
ਸ਼ੇਰੀ ਸ਼ੇਰਾ ਰੰਗ, ਸ਼ੇਰਾ
ਠੀਕ ਜੇ।
ਗੱਲ ਨਹੀਂ ਹੈਗੀ।
ਦੇ ਸ਼ੇਰਾ ਰੰਗ ਦੇ ਹਾਂ।
ਸ਼ੇਰਾ ਰੰਗ ਆ
ਤੇ ਇੱਕੋ
ਤਾਂ ਪਾਂ ਦਾ
ਤੇ
ਗੇਟ ਦੀ
ਪਤਾ ਜੇ।
ਜਰਸੀ।
ਬੂਥੀ, ਪਾਨ ਦਾ ਪਤਾ ਮੱਥੇ
ਹਾਂ,
ਤਾਂ ਬੂਥੀ ਵੇਖ ਲਾ ਨਿੱਕੀ ਜੀ,
'ਚ ਤੇ ਠੰਡੀ ਤੇ
ਠੰਡੀ ਵੈੜ, ਠੰਡੀ ਵੈੜ।
ਇਹ ਅੱਧਾ ਫੁੱਟ ਤੋਂ ਵੀ ਛੋਟੀ ਬੂਥੀ ਜੇ।
ਸੀਲ। ਆ ਵੇਖੋ
ਠੀਕ
ਹਾਂ, ਵੇਖ ਲਓ ਜੀ, ਚੌਗੀ ਦੇ ਮੂੰਹ ਵਿੱਚ ਜੀ,
ਜੋ ਮਰਜੀ,
ਠੀਕ ਜੇ।
ਚਾਰ ਦੰਦ ਜੇ ਵੱਛੀ।
ਚਾਰ ਦੰਦ ਤੇ ਠੰਡੀ ਧੀਰੀ।
ਪੂਰੀ ਠੰਡੀ ਯਾਰ, ਚਾਰ
ਕਮਾਲਾਂ
ਮੈਂ ਨਾ ਵੀਰ ਜੀ ਕੋਈ ਗੱਲ ਕਰਨ ਵਾਲੀ ਨਹੀਂ ਤੇ
ਦੰਦ ਆ, ਨਜ਼ਾਰੇ ਨਜ਼ਾਰੇ ਵਾਲੇ ਵਛੀ ਆ ਵੀ ਜਿਹੜਾ ਖੜੂਗਾ ਪੂਰੇ ਨਜ਼ਾਰੇ ਨਜ਼ਾਰੇ ਲਊ।
ਤੇ ਤੋਰਾ ਤਾਰਾ ਵੱਛੀ ਦਾ ਘੋੜੀ ਵਰਗਾ ਪੂਰਾ।
ਪੂਰੀ ਵੱਛੀ ਕਮਾਲ ਆ, ਜਿੰਨੇ ਜੋਗੀ ਹੈਗੀ ਆ ਪੂਰੀ ਇਹਨੇ ਹੱਥ ਕਰਾਈ ਆ, ਪੂਰੀ ਹੱਥ ਕਰਾਈ ਆਪਣੇ ਹੱਥ, ਪੂਰੀ ਕਮਾਲ ਕਰਾਤੀ ਆ।
ਪੂਰੀ ਕੇ ਵੇਖ ਲਓ ਵੀਰ ਜੀ। ਹਾਂ,
ਵੱਡੀਆਂ ਵੈੜਾਂ ਵਾਂਗੂ ਲੇਵਾ ਮਾਰ ਗਈ ਆ ਹਨਾ।
ਹਾਂਜੀ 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 ਵੀਰ ਜੀ, ਪੂਰੀ ਵੱਡੀ
ਇਹ ਭਾਵੇਂ ਵੀ ਜੀ 10 ਵੇ ਚਲੋ, ਕੋਈ ਗੱਲ ਨਹੀਂ।
ਠੀਕ ਜੇ। ਜਵਾਕ ਹੀ ਮਗਰ ਅੱਛਾ,
ਬੱਛਾ ਜੀ ਵੀਰ ਜੀ, ਬੱਛਾ ਜੀ।
ਮਗਰ ਵੱਛਾ।
ਠੀਕ
ਬਾਕੀ ਇਹ ਆ ਵੀ ਵੱਛੀ ਚਾਰ ਸੂਬੇ ਘਰ ਚ ਵੀਰ ਜੀ ਚੋਣ ਵਾਲੀ ਆ ਤੇ ਜ਼ਿਆਦਾ ਬਰੀਡ
ਠੀਕ ਜੇ।
ਇਹ ਤਾਂ ਵਧੀਆ ਹੋਣੀ
ਨਸਲ ਵਾਲੀ।
ਤੋਰੋ ਤੋਰੋ ਤੋਰੋ,
ਤੋਰ ਦਿੰਦੇ ਵੀ
ਗੇੜਾ ਗੂੜਾ ਦਵਾ ਦੋ ਇੱਕ ਨਾ।
ਗੇੜਾ ਦਵਾ ਦੋ, ਕਰਨਾ ਕੱਢ ਦੋ ਗੇੜਾ ਤੇ ਗੇੜਾ ਕਢਾਓ ਇਹਦਾ।
ਕੋਈ ਨਹੀਂ। ਪਰ ਵੀਰ ਵੈੜ ਜਿਹਨੂੰ ਕਹਿੰਦੇ ਥੱਬੇ ਲਾਏ ਆ, ਇਹ ਸਾਰੀਆਂ ਗਰਮੀਆਂ ਵੱਛੀ ਮਾਰ ਨਹੀਂ ਖਾਣ ਵਾਲੀ।
ਜਿੰਨੇ ਜਿੰਨੇ ਜੋਗੀ ਹੈਗੀ ਨਾ, ਉਹਨੂੰ ਵੱਧ ਕਮਾਲ ਕੀਤੀ ਇਹਨੇ, ਉਹਨੂੰ ਵੱਧ ਕਮਾਲ ਕੀਤੀ ਆ,
ਵੱਧ ਵੀ ਆਪਣੇ ਰੇਟ ਤੋਂ ਉਹਨੇ ਵੱਧ ਮਾਰਿਆ ਜੋ ਵੀ ਹਾਂਜੀ ਵੱਧ
ਵੱਧ ਬੇਟਾ ਮਾਰਿਆ ਨਾ।
ਇੱਕ ਗੱਲ ਹੋਰ ਜੇ ਗੱਭਣ ਤੇ ਜਾਂਦੇ ਰਹੇ ਹਾਂ ਤੇ ਵੀ ਬੱਚੇ ਸੂਕ ਜੇ ਬੱਚੀ ਦੇ ਦਿੱਤੀ ਤੇ ਫਿਰ ਨਾ ਨਹੀਂ
ਮਾਰਿਆ, ਫੇਰ ਨਹੀਂ ਆਪਾਂ ਦੇਣੀ।
ਠੀਕ ਆ, ਵਛੀ ਦੇ ਤੁਸੀਂ ਗੱਭਣ ਦੇ ਜਾਂਦੇ ਰਹੇ ਹੋ।
ਉਹਨਾਂ ਵੀ ਚੰਗਾ ਵੀ ਜੀ ਟੀਕਾ ਲਵਾਇਆ ਵਧੀਆ ਮਹਿੰਗਾ।
ਗੱਭਣ ਜਾਂਦੇ ਆ।
ਵਧੀਆ।
ਉਹ ਕਹਿੰਦੇ ਜੇ ਸਾਡੀ ਗਾਈ ਵੱਛੀ ਦੇਤੀ ਤੇ ਫੇਰ ਆਪਾਂ ਨਹੀਂ ਦੇਣੀ, ਜੇ ਬੱਛਾ ਦਾ ਫੇਰ ਤਾਂ ਵੱਛੀ ਨਾ
ਹਾਂ, ਨਹੀਂ ਦੇਣੀ।
ਪਰ
ਉਹਨਾਂ ਦੂਜਾ
ਠੀਕ ਹੈ।
ਨਾ ਐਨ ਵੀਰ ਵੇਖ ਇੱਧਰ
ਮਾਰਾ। ਸਾਨੂੰ ਵੀ ਜੀ 10
ਬਹੁਤ ਬਾਜੀ ਤੇ ਬਹੁਤ
ਨਜ਼ਾਰੇ ਆ ਤੇ
ਦਿਨ ਹੋ ਗਏ ਵੀਰ ਜੀ, 10 ਦਿਨ ਹੋ ਗਏ ਵੀ ਜਾਂਦੇ ਨੂੰ ਸਾਨੂੰ, 10 ਦਿਨ ਹੀ ਜੇ 10 ਦਿਨ ਹੋ ਗਏ ਆਪਾਂ ਜਾਂਦਿਆਂ ਨੂੰ, 10 ਦਿਨ ਮਾਰਿਆ ਗੇੜਾ, ਪਰ ਉਹਨਾਂ ਵੱਛੀ ਅੱਜ ਦੀ ਸੂਈ ਰਾਤੀ ਵੱਛਾ ਦਾ।
ਇੱਧਰ ਦੇਖੋ, ਦੇਖੋ ਐਨ ਵੇਖੋ। ਠੀਕ ਹੈ। ਹਾਂ ਹਾਂ, ਸੋਈ।
ਪੂਰੀ ਜ਼ਬਰ ਵੈੜ ਆ।
ਫਿਰ ਉਹਨਾਂ ਫੋਨ ਕੀਤਾ, ਆਂਦੇ ਵਿੱਚ ਤੁਸੀਂ ਸਾਡੇ ਕੋਲ 10 ਦਿਨ ਹੋ ਗਏ ਆਉਂਦਿਆਂ ਤੇ ਪਹਿਲ ਤੁਹਾਡੀ।
ਠੀਕ ਜੀ। ਇੱਧਰ ਖਲੋ, ਇੱਧਰ ਐਨ ਮੂੰਹ ਕਰੋ,
ਠੰਡੀ ਗਾੜੀਆਂ ਦੀ ਮਗਰੋਂ ਦੀ, ਨਿੱਕਾ ਨਿਆਣਾ ਚੋਲੇ, ਸਿਆਣਾ ਚੋਲੇ,
ਨਹੀਂ, ਉਹ ਕਹਿੰਦੇ ਸੀ ਪਹਿਲ ਤੁਹਾਡੀ ਆ।
ਖਲੋ ਬੋਲੋ ਬਾਬਾ ਜੀ, ਖਲੋ ਉਧਰ ਲਾ ਲਓ।
ਆਜੋ ਬਾਬਾ ਜੀ, ਉਹ ਆਂਦੇ ਪਹਿਲ ਤੁਹਾਡੀ ਆ, ਤੁਸੀਂ 10 ਦਿਨ ਹੋ ਗਏ ਸਾਡੇ ਘਰ ਆਉਂਦਿਆਂ ਨੂੰ।
ਹਾਂਜੀ, ਠੀਕ ਜੀ।
ਨਹੀਂ, ਕੋਈ ਗੱਲ ਨਹੀਂ ਕਹਿਣ ਵਾਲੀ, ਇਹ ਕਰਨ ਵਾਲੀ ਹੈ।
ਆਹ ਵੇਖ ਲਓ, ਆਹ ਵੇਖ ਲਓ
ਖਿਲਾਰੋ ਖਿਲਾਰੋ, ਐਨ ਵੇਖੋ,
ਹਾਂ, ਕਈਆਂ ਵਾਲਾ ਕੰਮ ਹੀ ਨਹੀਂ ਇਹਦੇ ਵਿੱਚ ਤੇ।
ਆਹ ਵੇਖ ਲਓ ਨਾ।
ਐਨੂੰ ਐਨੂੰ।
ਹਾਂ
ਚਲੋ ਠੀਕ।
ਜਿਆਦੀ ਕਮਾਲ ਚੀਜ਼ ਆ ਝੁੰਗੀ ਵੱਛੀ।
ਉਹ ਕਹਿੰਦੇ 10 ਦਿਨ ਹੋ ਗਏ ਤੁਹਾਨੂੰ ਆਉਂਦਿਆਂ ਨੂੰ ਤੇ ਤੁਹਾਡੀ ਪਹਿਲ ਆ,
ਪੂਰੀ ਆਤੇ ਆ ਦੇ ਪਹਿਲ ਢਾਡੀ ਹੋਈ ਆ ਵਛੀ ਦੇ, ਪਰ ਵਛੀ ਬਾਈ ਥੱਲੇ ਉਹਦੇ ਪੂਰੇ ਦੁੱਖ ਹੀ ਤੋੜੀ ਜਾਂਦੀ ਆ ਤੇ।
ਸਾਡੀ ਪਹਿਲ ਹੋਈ ਹੈ ਜੀ।
ਪਰ ਵੀਰ ਵੱਛੀ ਦਾ ਮੁੱਲ ਵੀ ਉਹ ਕਰਨਾ ਆ, ਮੈਂ ਨਾ ਐ ਟਿਕਟ ਸੰਗ ਲੱਗੂਗੀ, ਟਿਕਟਾਂ ਲੱਗੂਗੀ, ਜ਼ਿਆਦਾ ਚੰਗੀ ਵੱਛੀ।
ਹਾਂ ਹਾਂ, ਟਿਕਟਾਂ ਵਾਂਗੂ ਵਿਕੂਗੀ ਜਿੱਦਾਂ ਫਿਲਮਾਂ ਦੀਆਂ ਟਿਕਟਾਂ ਵਿਕਦੀਆਂ ਨਾ, ਅੱਜ ਉਹੋ ਹੀ ਕੰਮ ਹੋਣਾ।
ਕਿਉਂਕਿ ਜੀ ਉਹ ਤੇ ਬੇਸ਼ੱਕ ਪੱਖਾ ਲਾਵੇ, ਆਪਣੀ ਖੁਸ਼ੀ ਨਾਲ ਲਾਵੇ, ਬੇਸ਼ੱਕ ਗਰਮੀ 'ਚ ਵੱਜੀ ਰਵੇ ਨਾ,
ਅੱਛਾ,
ਨਾ
ਪਰਵਾਹ ਨਹੀਂ ਕਰਨੀ, ਫੈਨ ਬਹੁਤ ਜ਼ਿਆਦਾ ਉਹ ਚੱਲਣੀ
ਫੈਂਡ ਆਊਗੀ ਪੂਰੀ ਤੇ ਗਰਮੀ ਦੀ ਪਰਵਾਹ ਵੀ ਹੈ ਨਹੀਂ ਇਹਨੂੰ।
ਵੇਖੋ
ਨਾ, ਕੋਈ ਗੱਲ ਨਹੀਂ,
ਠੰਡੀ
ਜੀ, ਆਹ ਵੇਖੋ
ਠੀਕ
ਵੇਖੋ, ਆਹ ਵੇਖੋ
ਜਿੱਦਾਂ ਮਰਜ਼ੀ
ਹੋ, ਵੇਖੋ ਢਿੰਗ ਸਾਹਿਬ
ਉਂਗਲੀਆਂ ਤੇ।
ਜੇ।
ਐਨ ਵੇਖੋ ਜੀ, ਤੁਹਾਡੀ ਵੇਖੀ ਫੋਟੋ
ਲਓ ਲਓ ਜੀ ਵੀਰ ਜੀ,
ਬਾਬਾ ਜੀ ਨਹੀਂ ਵਜੇ ਇੱਧਰ ਬਹਿ ਜਾਓ,
ਐਨ ਵੇਖੋ।
ਬਾਬਾ ਬਹਿ ਜਾਓ।
ਕੋਈ ਗੱਲ ਨਹੀਂ, ਬਹਿ ਗਏ, ਕੋਈ ਨਹੀਂ।
ਜ਼ਿਆਦਾ ਚੰਗੀ।
ਆਹ ਹੱਥ ਕਰਾਤੀ ਭਾਈ ਤੁਸੀਂ ਦੇ ਇੱਕ ਪੰਛੀਆਂ ਦਾ।
ਮੈਂ ਨਾ ਵੀ ਧਮਾਲਾਂ ਹੀ ਪਾਈਆਂ ਜੇ, ਦੂਜੀ ਵੀ ਸ਼ੇਰੀ ਜਿਹੀ ਲੈ ਕੇ ਵੀ ਦੋ ਗਾਈਆਂ ਆਂਦੀਆਂ, ਉਹ ਇੱਕੋ ਕਰਾਂਦੀਆਂ ਸੀ,
ਠੀਕ ਆ, ਉਹੀ ਇਦਾਂ ਦੀਆਂ ਸੀ, ਇੱਕੋ ਘਰੋਂ ਆਉਂਦੀਆਂ।
ਉਹਦੇ ਥੱਲੇ 17 18 ਕਿਲੋ ਬੋਲਾ ਸੀ।
ਠੀਕ ਜੀ।
ਬੋਲਾ ਸੀ ਗਾਰੰਟੀ ਦੇ।
ਇਸ ਲਈ ਕਿੰਨਾ ਕੁ ਜੇ?
ਦੇਖੋ ਵੀਰ ਜੀ,
ਇਹਦੇ ਵਿੱਚ ਸਵੇਰੇ 5 ਕਿਲੋ ਚੋਈ ਜਿਹਦੇ, ਐਵੇਂ ਝੂਠ ਮਾਰੀ, ਰਾਤੀ ਸੂਈ
5 ਕਿਲੋ ਬੋਲੇ ਚੋਈ ਹੈ। ਠੀਕ ਹੈ।
ਇੱਕੋ ਚਵਾਈ ਹੋਈ ਆ,
ਆ,
ਇੱਕੋ ਇੱਕੋ
ਮਨੇਰੇ ਸੂਈ ਆ।
ਰਾਤੀ ਸੂਈ ਆ, ਇੱਕੋ ਚਵਾਈ ਕੀਤੀ ਜੇ, ਜੇ ਜੂਰ ਪਾਤੀ, ਬਾਕੀ ਸਭ ਕੁਝ ਵਧੀਆ।
ਚਵਾਈ ਹੋਈ ਹੈ। ਠੀਕ ਠੀਕ, ਵਧੀਆ। ਠੀਕ ਜੀ ਬਾਈ।
ਬਾਕੀ ਵੀਰ ਜੀ ਵੈੜ ਜ਼ਿਆਦਾ ਚੰਗੀ, ਮੁੱਲ ਨਹੀਂ ਵੀਰ ਜੀ ਕਰਨਾ
ਤੇ ਕੀ ਮੁੱਲ ਬਾਈ ਜੀ ਫਿਰ?
ਮੌਲ ਤਾਂ ਕੱਲ ਵਾਲਾ ਹੋਣਾ ਜੇ
ਹਾਂ ਹਾਂਜੀ
ਮੁੱਲ ਹੁਣ ਬਿਲਕੁਲ ਜਾਇਜ਼ ਹੋਣਾ।
ਨਿਕਲ ਆਈ
ਵੀਡੀਓ ਸਾਡੀ ਹਰ ਵੀਰ ਭੈਣ ਭਰਾ ਵੇਖੇ
ਵਹਿੰਦੇ ਆ
ਹਾਂਜੀ,
ਤੇ ਜਿਹੜਾ ਡੰਗਰ ਲੈ ਗਿਆ 5-7 ਹਜ਼ਾਰ 10 ਨਫੇ ਵਾਲਾ ਜਾਊਗਾ,
ਠੀਕ ਜੀ।
ਨੰਬਰ ਜਾਊਗਾ।
ਇੰਨੇ ਭਾਅ ਨਾਲ ਦੇਵਾਂਗੇ।
ਹਾਂਜੀ
ਮੁੱਲ ਨਹੀਂ ਵੀਰ ਵੈੜ ਦਾ ਕਰਨਾ। ਬਾਕੀ ਸਾਰੇ ਵੀਰ ਭਰਾਵਾਂ ਨੂੰ ਹੱਥ ਜੋੜ ਕੇ ਇਹੋ ਬੇਨਤੀ ਆ ਵੀ ਜਿਹਨੇ ਡੰਗਰ ਲੈਣਾ ਫੋਨ ਕਰੇ ਉਹ
ਹਾਂ
ਤੇ ਸਾਰੀ ਵੀਡੀਓ ਵੇਖਣ ਨੂੰ ਨਾਲੇ।
ਵੀ ਜਾਇਜ਼ ਆਪਣੇ ਵੀ ਰੇਟ ਉਹਨਾਂ ਵੀ ਕਰੀਦਾ ਵਾ, 1000 2000 ਨਾਲ ਡੰਗਰ ਵੀਰ ਜੀ ਚਾਰ ਨਾਲ ਵੱਧ ਤੋਂ ਵੱਧ ਦੇ ਦੇਣਾ ਹੁੰਦਾ, ਤੇ ਜਿਹੜਾ ਅੱਧ ਥੱਲੇ ਰੱਖ ਕੇ ਮੁੱਲ ਆਉਣਾ ਇੰਨੀ ਇੰਨੀ ਗੁੰਜਾਇਸ਼ ਨਹੀਂ ਆ।
ਹਾਂ, ਸਹੀ ਗੱਲ। ਹਾਂਜੀ ਹਾਂ, ਸਹੀ ਗੱਲ ਜੀ।
ਬਿਲਕੁਲ ਜਾਇਜ਼ ਮੁੱਲ ਨਹੀਂ ਵੈੜ ਦਾ ਕਰਨਾ ਵੀਰ ਜੀ, ਜਿਹੜੀ ਵੈੜ ਦੇ ਹੀ ਦੇਣੀ, 500 ਰੁਪਏ ਛੋਟ ਕਰਨੀ 50,000।
ਹਾਂ, 50,000 500 ਰੁਪਏ ਛੋਟ ਕਰਨੀ ਆ।
ਹਾਂ ਜੀ, ਫੜੀ 500 ਜੀ।
ਠੀਕ ਆ ਬਾਈ, ਸਹੀ ਗੱਲ, ਜਾਇਜ਼ ਹੀ ਆ, ਬਿਲਕੁਲ ਮਿੱਠਾ ਜਿਹਾ ਭਾਅ ਆ, 50,000 ਦੀ ਤੇ 500 ਰੁਪਏ ਛੋੜ। ਤੇ ਤਾਜ਼ੀ ਸੂਈ ਵੈੜ ਆ, ਬਹੁਤ ਸੋਹਣੀ ਠੰਡੀ ਸੀਰ ਆ ਤੇ ਵਧੀਆ ਨੋਕਲਾ ਥਣ ਲੱਗਾ ਆ, ਵਧੀਆ।
ਹਾਂ, ਠੰਡੀ ਖਾਣ ਵੇਖੋ ਕੀ ਲੱਗਾ ਜੀ।
ਨਹੀਂ ਆਉਂਦੀ ਵੀਰ ਜੀ ਵਛੀ, 60-65 ਹਜ਼ਾਰ ਦੀ ਵਛੀ ਹੈ ਜਿਹੜੀ ਗੱਲ ਆ, ਪਰ ਬਿਲਕੁਲ
ਨਹੀਂ ਆਉਂਦੀ। ਸਹੀ ਗੱਲ ਜੀ।
ਬਾਜ਼ਾਰ ਦੇ ਹਿਸਾਬ ਨਾਲ ਵੀ 70 75 ਦੀ ਵੱਛੀ ਆ।
ਭਾਅ
ਠੀਕ ਜੀ,
ਹਾਂਜੀ, ਪਰ ਨਹੀਂ ਅਸੀਂ ਮੁੱਲ ਕੀਤਾ
ਤੇ ਜ਼ਿਆਦਾ ਨਹੀਂ। ਅਸੀਂ ਨਹੀਂ ਕਹਿੰਦੇ 24 ਦੋ 25 ਦੋ, 20 ਕਿਲੋ ਦੁੱਧ ਜਿਹੜਾ ਐ ਕੰਨੋਂ ਫੜੀ ਫਿਰੂਗੀ ਵਛੀ।
ਸਹੀ ਗੱਲ, ਸਹੀ ਗੱਲ ਜੀ।
ਇਹਦੇ ਵਿੱਚੋਂ ਨਾ ਬਹੁਤਾ ਵੱਡਾ ਕੰਮ ਨਹੀਂ ਕੀਤਾ ਵੀ
ਨਾ,
ਹਾਂ, ਨਫਾ
ਮੁਨਾਫਾ ਲੈਣ ਵਾਲਾ।
ਛੋਟਾ ਜਿਹਾ ਹੀ ਕੀਤਾ ਜੀ, ਛੋਟਾ ਜਿਹਾ ਕੀਤਾ ਜੀ।
ਨਿਗਾਹ ਛੋਟਾ ਛੋਟਾ ਕੰਮ ਕੀਤਾ ਅੱਜ ਉਹ ਵੀ
ਇੱਕ ਯਾਦਗਿਰੀ ਦੇਣੀ ਕਿਸੇ ਭੈਣ ਭਰਾ ਨੂੰ।
ਹਾਂਜੀ,
ਠੀਕ ਆ, ਆਪਣੀ ਦਿਹਾੜੀ ਪੈ ਜੇ ਛੋਟੀ, ਚਲੋ ਵਧੀਆ ਗੱਲ ਆ ਤੇ ਵੇਚ ਕੇ ਗਾਂਹ ਕੰਮ ਹੋਵੇ।
ਹਾਂ, ਛੋਟਾ ਕੀਤਾ ਜ਼ਿਆਦਾ। ਹਾਂਜੀ,
ਬਿਲਕੁਲ ਜਾਇਜ਼
ਠੀਕ ਜੀ, ਵਧੀਆ ਵੱਛੀ ਮੇਰੇ ਭਰਾ, ਚਵਾ ਕੇ ਪਾਸੇ ਖੜੋ, ਬਹੁਤ ਠੰਡੀ ਸੀਰ ਆ, ਵੱਡੇ ਲੇਵੇ ਵਾਲੀ ਵੱਛੀ ਆ, ਪੂਰੀ ਕਮਾਲ। ਜੈ ਭਾ ਮਿੱਠਾ ਜਿਹਾ ਆ, ਮਿੱਠਾ ਜਿਹਾ ਭਾਅ ਜਿਹਨੂੰ ਆਂਦੇ ਆ,
ਮਿੱਠਾ ਮਿੱਠਾ ਜੀ।
ਜਾਇਜ਼ ਬਿਲਕੁਲ।
ਜਾਇਜ਼ ਭਾਅ ਪਈ ਬਾਈਆਂ ਨੇ ਕੀਤਾ ਆ ਤੇ ਇਦਾਂ ਹੀ ਭਾਅ ਰਹੂਗਾ
ਤੇ ਆ ਚਾਲੂ ਚੁਰੂ
ਇਹ ਵੇਖੋ,
ਤੇ
ਵੇਖ ਲਓ,
ਆ ਵੇਖੋ, ਥੋੜੀ ਖਾਈ ਜਾਂਦੀ ਜੇ।
ਮਾਲ ਰੋਜ਼ ਆਉਂਦਿਆ ਆ।
ਇੱਧਰ ਵੇਖੋ,
ਹਰਿਆ ਮੁੱਕ ਗਿਆ, ਤੂੜੀ ਚੱਕੀ ਜਾਂਦੀ, ਬਰਸਨ ਸੁੰਡੀ ਪੈ ਚੱਲ ਕੋਈ ਨਹੀਂ, ਤੂੜੀ ਚੁੱਕ ਲੈਂਦੇ
ਆ ਜਾ ਸੁਣੀ ਦੀ ਪੈ ਗਈ ਬਰਤਨ ਤਾਂ ਨਹੀਂ ਪਾਉਂਦੇ। ਹਾਂਜੀ,
ਡੱਕੇ ਲਾਈ
ਆ।
ਕੋਈ ਗੱਲ ਨਹੀਂ,
ਜਾਂਦੀ ਵੀਰ ਵਛੀ ਦੀ ਜਾਣਾ।
ਠੀਕ ਜੀ, ਤੇ ਸੇਵਾ ਦੀ ਗੱਲ, ਸੇਵਾ ਖੁੱਲ ਕੇ ਹੋਵੇ, ਦੁੱਧ ਵਧੀਆ ਭਰੀ ਜਾਣਾ ਇਹਨੇ, ਹਨਾ?
ਸੇਵਾ ਵੀ ਕਰਨੀ ਪੈਣੀ ਜੇ ਪੈਸੇ ਲੱਗਣੇ ਆ, ਸੇਵਾ ਤਾਂ ਆਪਣੀ ਗਾਂ ਕਰਨੀ ਪੈਣੀ ਜੀ।
ਸਹੀ ਗੱਲ ਜੀ, ਹਨਾ? ਠੀਕ ਜੀ।
ਬਾਕੀ ਸ਼ੇਰੀ ਗਾਂ ਵੀਰ ਉਤਨਾ ਘੱਟ ਲੱਭਦੀ ਜਰਾ।
ਸ਼ੇਰੀ ਗਾਂ, ਸ਼ੇਰੀ ਵੇਖੋ।
ਲੱਭਦੀ ਨਹੀਂ ਆ, ਲੱਭਦੀ
ਸ਼ੇਰੀ ਗੱਲ ਕਿੰਨੇ ਕਿੰਨੇ ਗੁਣ ਆ, ਝੁੰਗੀ
ਹਾਂ ਹਾਂ, ਝੁੰਗੀ
ਨਹੀਂ ਲੱਭਦੀ।
ਸ਼ੇਰੀ ਤੇ ਠੰਡੀ
ਠੰਡੀ,
ਜਰਸੀ ਕ੍ਰਾਸ
ਯਾਰ, ਨਹੀਂ ਗੱਲਾਂ ਲੱਭਦੀਆਂ।
ਜਰਸੀ ਕ੍ਰੋਸ,
ਪੱਤਾ ਪਾਉਣ ਦਾ ਮੱਥੇ
ਅੱਧਾ ਪਾਂ ਦਾ ਪਤਾ ਇਹ ਚ 5-6 ਗੁਣ ਆ ਮੱਛੀ ਚ, ਗੁਣ ਹੀ ਗੁਣ ਚੱਲਣ ਦੇ ਆ ਤੇ ਪਰ
ਗੋਣੀ ਗੋਣਿਆ ਜਿੰਨੇ ਬੰਦੇ ਸੋਚੇ ਉਹਨੀ ਤੋਂ ਵੱਧ ਗੋਣਿਆ।
ਉਹਨੀ ਗਾਂ ਤੇ ਉਹਨੀ ਪਛਾਣ।
ਆਹ ਦੇ ਥੱਲੇ ਕਮਾਲ ਹੀ ਕੀਤੀ ਆ ਵੱਡੀਆਂ ਗਾਈਆਂ ਵਾਂਗੂ
ਓਨੀ ਗਾਂ
ਓਨੀ ਗਾਂ ਤੇ ਓਨੀ
ਨੇ।
ਤੋਂ ਓਨੀ ਪਿਛਾਂ ਜੇ।
ਪਛਾਣ, ਤੇ ਇੱਕ ਥੋੜਾ ਜਿਹਾ ਜੇ ਕਿਤੇ ਦੇਵੀਂ ਦੀ ਵਛੀ ਫੇਰ ਸਾਨੂੰ ਨਹੀਂ ਮਿਲਣੀ।
ਠੀਕ ਜੀ। ਆਹੋ, ਸਾਨੂੰ ਤੁਹਾਨੂੰ ਨਹੀਂ ਮਿਲਣੀ, ਕਿਉਂ
ਫਿਰ ਸਾਨੂੰ ਨਹੀਂ ਮਿਲਣੀ, ਸਾਨੂੰ ਨਹੀਂ ਮਿਲਣੀ,
ਵੀ ਗੱਲ
ਬਈ?
ਸਾਨੂੰ ਨਹੀਂ ਮਿਲਦੀ ਵੀ ਫਿਰ
ਫਿਰ ਤੁਹਾਨੂੰ ਨਹੀਂ ਮਿਲਣੀ ਇਹ ਤੇ।
ਹਾਂ
ਨਾ।
ਠੀਕ ਜੀ,
ਕੱਲ ਬੰਦੇ ਨੇ ਬੜਾ ਮਾਣ ਕੀਤਾ, ਫੋਨ ਕੀਤਾ ਸਵੇਰੇ ਮੈਨੂੰ,
ਐਡੀ ਜ਼ਿਆਦਾ
ਠੀਕ ਜੀ,
ਆਂਦਾ ਬਾਬਾ ਜੀ ਆ ਜਾਓ।
ਬਾਬੇ ਨਾਲ ਫੋਨ ਕੀਤਾ, ਬਾਬਾ ਜੀ ਤੁਸੀਂ ਪਾਸ
ਠੀਕ ਜੀ।
ਮੈਂ ਤੁਹਾਡੀ ਗਾਹਕ ਬਹੁਤ ਆਉਂਦੇ ਆ, ਆਂਦੇ
ਲੰਗਰ
ਹਾਂਜੀ ਹਾਂਜੀ,
ਹੁੰਦੇ ਪੰਜ ਛੇ ਗਾਹਕ ਆ ਗਏ ਸੀ, ਪਰ ਮੈਂ ਉਹਦਾ ਮਾਣ ਕੀਤਾ।
ਮੈਂ ਪਹਿਲ ਤੁਹਾਡੀ ਏ,
ਮਾਣ ਕੀਤਾ, ਮਾਣ ਕਰਦੇ ਬਾਬਾ ਜੀ ਤੁਹਾਡਾ, ਫਿਰ ਵਧੀਆ ਗੱਲ ਆ।
ਬਿਲਕੁਲ ਜਾਇਜ਼ ਵੀਰ ਜੀ, ਇਹ ਵੈੜ ਪਾਈ ਹੈ ਜਿਹੜੀ ਗੱਲ।
ਹਾਂ, ਜਾਇਜ਼, ਬਿਲਕੁਲ ਮਿੱਠਾ ਜਿਹਾ ਭਾਅ, ਭਾਅ ਤੇ ਬਹੁਤ ਜਾਇਜ਼ ਆ।
ਇੰਨੇ ਦੀ ਵੀਰ ਜੀ ਜਿਹੜਾ ਕੋਈ ਮਰਜ਼ੀ ਵਪਾਰੀ ਇੰਨੇ ਤੋਂ ਪਿੱਛੋਂ ਲੈਣ ਵਾਲੀ ਆ ਵੈੜ ਕੇ
ਲੈਣ ਵਾਲੀ ਅੱਗੇ ਵਿਕਣ ਵਾਲੀ, ਗਰਮੀਆਂ ਦੁੱਧ ਨਹੀਂ ਮੁੱਕ ਸਕਦਾ, ਗਰਮੀਆਂ ਦਾ ਦੁੱਧ ਨਜ਼ਾਰੇ ਵਾਲਾ,
ਨਹੀਂ ਮੁੱਲ ਬਾਕੀ ਇਹ ਕੋਈ ਪੱਖੇ ਦੀ ਨਹੀਂ ਲੋੜ।
ਪੱਖੇ ਦੇ ਨਹੀਂ ਲੋੜ, ਠੰਡੀ ਹੈ।
ਨਾ ਨਾ ਧੁੱਪ ਨਾ ਛਾਂ।
ਐਡਰੈਸ ਬੋਲੋ ਭਾਈ ਫਿਰ।
ਵੈਸੇ ਆਪਣਾ ਫੋਨ ਨੰਬਰ ਹੈਗਾ 8427407053, ਨਾਮ ਮਾਣਾ ਤੇ ਪਿੰਡ ਭੋਮਾ।
ਹਾਂਜੀ ਹਾਂਜੀ, ਭੋਮਾ।
ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਵੀਡੀਓ ਨੂੰ ਕਰਿਆ।
ਵੱਧ ਤੋਂ ਵੱਧ ਬਾਈ ਦੇ ਲਾਈਕ ਕਮੈਂਟ ਕਰਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ ਤੇ ਢਿੰਗ ਬਾਈ ਨੂੰ ਪਿਆਰ ਬਖਸ਼ੋ, ਹਨਾ।
ਪਿਆਰ ਦਿਆ ਕਰੋ, ਪਿਆਰ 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 ਦਿਆ ਕਰੋ, ਪਿਆਰ।
ਚਲੋ ਠੀਕ ਹੈ ਬਾਈ ਜੀ,
ਸਾਡੀ ਮਾਂ ਦੀ ਜਿੰਦਾਬਾਦ।
ਮਾਲ ਭਾਅ ਭਾਅ ਸੁੱਟ ਦਿੰਦੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।